ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਜਿਵੇਂ ਆਪਾਂ ਨੂੰ ਪਤਾ ਹੈ, ਝੋਨੇ 60-65 ਦਿਨਾਂ ਦੇ ਹੋ ਗਏ, 70 ਦਿਨਾਂ ਦੇ, ਤੇ ਆਪਾਂ ਜਿਵੇਂ ਹੁਣ ਆਪਣੇ ਕੋਰਾਮੰਡਲ ਤੋਂ ਆਪਣੇ ਕੰਪਨੀ ਵਾਲੇ ਆਏ ਹੋਏ ਹੈ, ਇਹ ਆਪਾਂ ਨੂੰ ਜਿਵੇਂ ਦੱਸਣਗੇ ਇਹਨਾਂ ਦਾ 12035 ਬਾਰੇ ਵੀ ਇਹਨਾਂ ਦਾ ਆਪਾਂ ਨੂੰ ਝੋਨੇ ਦੇ ਝਾੜ 'ਚ ਕਿਵੇਂ ਵਾਧਾ ਕਰਦਾ ਤੇ ਕੀ ਕੰਮ ਕਰਦਾ। ਉਵੇਂ ਆਪਾਂ ਡਾਕਟਰ ਸਾਹਿਬ ਨੂੰ ਪੁੱਛਾਂਗੇ ਕਿ ਇਹਦੇ ਬਾਰੇ ਦੱਸੋ ਜੀ, 12035 ਬਾਰੇ।
ਬਿਲਕੁਲ ਜੀ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਕੋਰੋਮੰਡਲ ਇੰਟਰਨੈਸ਼ਨਲ ਲਿਮਟਿਡ ਕੰਪਨੀ ਦੀ ਤਰਫੋਂ ਤੁਹਾਡਾ ਸਵਾਗਤ ਕਰਦਾ ਇਸ ਚੈਨਲ ਦੇ ਉੱਤੇ। ਅਤੇ ਅੱਜ ਆਪਾਂ ਜਿਵੇਂ ਕਿ ਭਾਜੀ ਨੇ ਦੱਸਿਆ ਵੀ ਝੋਨੇ 65-70 ਦਿਨਾਂ ਦੇ ਹੋ ਚੱਲੇ ਨੇ, ਤਾਂ ਆਪਾਂ ਨੂੰ ਝੋਨੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ, ਜਿਹਦੇ ਵਿੱਚੋਂ ਕਿ ਆਪਣੇ ਦਾਣਿਆਂ ਦੇ ਵਿੱਚ ਫੋਕ ਪੈਣ ਦੀ, ਥੋਥ ਪੈਣ ਦੀ ਸਮੱਸਿਆ ਆਪਾਂ ਨੂੰ ਮੁੱਖ ਤੌਰ ਤੇ ਆਉਂਦੀ ਹੈ। ਤਾਂ ਅੱਜ ਆਪਾਂ ਇੱਕ ਕੋਰੋਮੰਡਲ ਦੇ ਇੱਕ ਉਤਪਾਦ ਬਾਰੇ ਗੱਲ ਕਰਾਂਗੇ, ਜਿਹੜਾ ਕਿ ਤੁਹਾਡੇ ਇਸ ਚੀਜ਼ ਨੂੰ ਦੂਰ ਕਰੇਗਾ। ਤਾਂ ਆਪਾਂ ਇੱਕ ਉਤਪਾਦ ਦੀ ਗੱਲ ਕਰ ਰਹੇ ਹਾਂ, ਐਕੂ ਸਪਰੇ ਸੀਰੀਅਲ, ਜਿਸ ਦੇ ਵਿੱਚ 12035, ਯਾਨੀ ਕਿ 12% ਨਾਈਟ੍ਰੋਜਨ, 35% ਪੋਟਾਸ਼, 1% ਚਿਲੇਟਡ ਜ਼ਿੰਕ, 0.3% ਬੋਰੋਨ ਹੈ। ਜਿਹੜਾ ਕਿ ਆਪਾਂ ਇਸ ਨੂੰ ਸਪਰੇਅ ਕਰਨ ਦਾ ਜਿਹੜਾ ਸਹੀ ਸਮਾਂ ਹੈ ਇਸ ਦਾ, ਜਦੋਂ ਤੁਹਾਡਾ ਝੋਨਾ ਪਾਈਪ ਚੜ੍ਹਨ ਲੱਗਦਾ ਹੈ, ਯਾਨੀ ਕਿ 60, 65 ਦਿਨਾਂ ਦਾ ਹੋ ਜਾਂਦਾ ਹੈ, ਉੱਥੋਂ ਲੈ ਕੇ ਇਸ ਨੂੰ ਤੁਸੀਂ ਝੋਨੇ ਦੇ ਪੂਰੇ ਨਿਸਾਰੇ ਤੱਕ ਇਸ ਨੂੰ ਤੁਸੀਂ ਸਪਰੇਅ ਕਰ ਸਕਦੇ ਹੋ। ਇਸ ਸਪਰੇਅ ਦਾ ਮਕਸਦ ਕੀ ਹੈ? ਪੋਟਾਸ਼, ਜਿਵੇਂ ਕਿ ਇਹਦੇ ਵਿੱਚ 12% ਨਾਈਟ੍ਰੋਜਨ ਹੈ, ਇਹ ਤੁਹਾਡੇ ਝੋਨੇ ਦੇ ਝੰਡੇ ਪੱਤੇ ਨੂੰ ਹਰਾ ਰੱਖਣ ਵਿੱਚ ਮਦਦ ਕਰੇਗਾ। 35% ਪੋਟਾਸ਼ ਹੈ, ਇਹ ਤੁਹਾਡੇ ਝੋਨੇ ਦੇ ਵਿੱਚ ਦਾਣਿਆਂ ਦੇ ਭਾਰ ਤੇ ਚਮਕ ਦੇ ਵਿੱਚ ਵਾਧਾ ਕਰੇਗਾ। ਜਿਹੜਾ 1% ਜ਼ਿੰਕ ਤੇ 0.3% ਬੋਰੋਨ ਹੈ, ਇਹ ਤੁਹਾਡੇ ਝੋਨੇ ਦੇ ਵਿੱਚ ਦਾਣਿਆਂ ਦੀ ਗਿਣਤੀ ਵਧਾਉਣ ਦੇ ਵਿੱਚ ਸਹਾਇਤਾ ਕਰਨਗੇ। ਤੇ ਨਾਲ ਨਾਲ ਜਿਹੜੀ ਤੁਹਾਡੀ 2.5% ਸਲਫਰ ਹੈ ਇਹਦੇ ਵਿੱਚ, ਇਹ ਤੁਹਾਡੇ ਪੀਐਚ ਨੂੰ, ਜਿਹੜਾ ਤੁਹਾਡਾ ਕਿ ਪਾਣੀ ਕਈ ਵਾਰੀ ਆਪਾਂ ਖਾਰੇ ਪਾਣੀ ਲੈ ਲੈਂਦੇ ਹਾਂ, ਖਾਰੇ ਪਾਣੀ ਨਾਲ ਸਪਰੇਅ ਕਰਦੇ ਹਾਂ, ਆਪਣਾ ਸਪਰੇਅ ਕਰਨ ਵਾਲਾ ਪਾਣੀ ਚੰਗਾ ਨਹੀਂ ਹੁੰਦਾ, ਤਾਂ ਆਪਾਂ ਨੂੰ ਉਤਪਾਦਾਂ ਦੇ ਵੱਖ, ਚਾਹੇ ਆਪਾਂ ਕੀਟਨਾਸ਼ਕ ਦੀ ਸਪਰੇਅ ਕਰ ਰਹੇ ਹਾਂ ਤੇ ਚਾਹੇ ਆਪਾਂ ਕਿਸੇ ਵੀ ਨਿਊਟਰੀਐਂਟ ਦੀ ਸਪਰੇਅ ਕਰ ਰਹੇ ਹਾਂ, ਇਸ ਦੇ ਆਪਾਂ ਨੂੰ ਚੰਗੇ ਨਤੀਜੇ ਨਹੀਂ ਮਿਲਦੇ। ਤਾਂ ਜਿਹੜਾ ਇਹ ਘੱਟ, ਇਸ ਦੇ ਉਤਪਾਦ ਦੀ ਖਾਸੀਅਤ ਹੈ, ਇਹ ਘੱਟ ਪੀਐਚ ਦਾ ਉਤਪਾਦ ਹੈ। ਇਸ ਦੀ ਪੀਐਚ 4.5 ਹੈ, ਯਾਨੀ ਕਿ ਇਹ ਤੇਜ਼ਾਬੀ ਮਾਦੇ ਦਾ ਉਤਪਾਦ ਹੈ। ਤਾਂ ਇਸ ਉਤਪਾਦ ਦੀ ਵਰਤੋਂ ਦੇ ਨਾਲ ਤੁਹਾਡੇ ਦਾਣਿਆਂ ਦੀ ਗਿਣਤੀ ਵਿੱਚ ਵਾਧਾ ਹੋਏਗਾ ਤੇ ਨਾਲ ਨਾਲ ਦਾਣਿਆਂ ਦੇ ਭਾਰ ਦੇ ਵਿੱਚ ਵਾਧਾ ਹੋਏਗਾ, ਝੋਨੇ ਦੇ ਵਿੱਚ ਤੁਹਾਡੇ ਥੋਥ ਘੱਟ ਪਏਗੀ, ਫੋਕ ਘੱਟ ਪਏਗੀ। ਧੰਨਵਾਦ।
ਇੱਕ ਡਾਕਟਰ ਸਾਹਿਬ ਐਂ ਦੱਸਿਓ, ਇਹ ਮੰਨ ਲਓ ਕਹਿ ਦਿੰਦੇ ਜਿਵੇਂ ਆਪਾਂ ਨੂੰ ਕੱਲਾ ਕਰਨਾ ਪੈ ਸਕਦਾ, ਕਿਸੇ ਵੀ ਆਪਾਂ ਵਿੱਚ ਮਿਕਸ ਕਰ ਸਕਦੇ ਹਾਂ, ਕੋਈ ਫੰਗੀਸਾਈਡ ਜਾਂ ਕੀਟਨਾਸ਼ਕ ਚ?
ਹਾਂ, ਤੁਸੀਂ ਐਕੂ ਸਪਰੇ ਸੀਰੀਅਲ ਇਸ ਉਤਪਾਦ ਨੂੰ ਤੁਸੀਂ ਕਿਸੇ ਵੀ ਕੀਟਨਾਸ਼ਕ ਜਾਂ ਫੰਗੀਸਾਈਡ ਦੇ ਵਿੱਚ ਮਿਲਾ ਕੇ ਸਪਰੇਅ ਕਰ ਸਕਦੇ ਹੋ। ਤੁਸੀਂ ਘੋਲ ਵੱਖਰਾ ਵੱਖਰਾ ਕਰਨਾ ਹੈ, ਸਿਵਾਏ ਕਾਪਰ ਤੋਂ। ਤੁਸੀਂ ਕਾਪਰ ਵਾਲੀ ਕੋਈ ਵੀ ਦਵਾਈ, ਕਾਪਰ ਵਾਲਾ ਕੋਈ ਵੀ ਫੰਗੀਸਾਈਡ ਇਹਦੇ ਵਿੱਚ ਨਹੀਂ ਮਿਲਾਉਣਾ।
ਅੱਛਾ, ਉਹ ਨਹੀਂ ਮਿਕਸ ਹੁੰਦਾ ਕਾਪਰ?
ਬਿਲਕੁਲ ਜੀ।
ਬਾਕੀ ਕੋਈ ਮਰਜ਼ੀ ਫੰਗੀਸਾਈਡ ਚਾਹੇ ਕੋਈ ਕੋਰਾਜਨ ਵਗੈਰਾ ਕਰਦੇ ਆ ਜਾਂ
ਹਾਂ, ਤੁਸੀਂ ਕੁਝ ਵੀ ਮਿਕਸ ਕਰ ਸਕਦੇ ਹੋ, ਘੋਲ ਵੱਖਰਾ ਵੱਖਰਾ। ਮੈਂ ਤੁਹਾਨੂੰ ਇਸ ਦਾ ਇੱਕ ਨਤੀਜਾ ਵੀ ਦਿਖਾਊਂਗਾ।
ਠੀਕ ਹੈ ਜੀ।
ਆਮ ਤੌਰ ਤੇ ਦੇਖਿਆ ਜਾਂਦਾ ਵੀ ਕਿ ਆਪਾਂ ਇਹ ਕਿਹਾ ਜਾਂਦਾ ਵੀ ਇਹਨੂੰ ਤੁਸੀਂ, ਕਿਉਂਕਿ ਇਹ ਖਾਦ ਹੈ, ਇਹਨੂੰ ਆਪਾਂ ਕਿਸੇ ਵੀ ਕੀਟਨਾਸ਼ਕ ਦੇ ਵਿੱਚ ਨਹੀਂ ਮਿਲਾਉਣਾ ਜਾਂ ਇਹਨੂੰ ਕਿਸੇ ਵੀ ਫੰਗੀਸਾਈਡ 'ਚ ਨਹੀਂ ਮਿਲਾਉਣਾ, ਜਦ ਕਿ ਕੰਪੈਟੀਬਿਲਿਟੀ ਨਾਮ ਦੀ ਇੱਕ ਚੀਜ਼ ਹੈ ਵੀ ਇਹ ਚੀਜ਼ ਕੰਪੈਟੀਬਲ ਹੈ।
ਹੂੰ ਹੂੰ ਠੀਕ ਹੈ।
ਇਹ ਕਾਪਰ ਨੂੰ ਛੱਡ ਕੇ, ਜਿਵੇਂ ਪਹਿਲਾਂ ਵੀ ਦੱਸਿਆ ਮੈਂ, ਇਹ ਕਾਪਰ ਨੂੰ ਛੱਡ ਕੇ ਇਹ ਬਾਕੀ ਦਵਾਈਆਂ ਨਾਲ ਜਾਂ ਕੀਟਨਾਸ਼ਕਾਂ ਨਾਲ ਜਾਂ ਫੰਗੀਸਾਈਡ ਨਾਲ ਇਹ ਕੰਪੈਟੀਬਲ ਹੈ।
ਕਾਪਰ। ਹਾਂਜੀ ਹਾਂਜੀ।
ਇਹਦਾ ਤੁਸੀਂ ਜਿਹੜਾ ਘੋਲ ਵੱਖਰਾ ਵੱਖਰਾ ਕਰਨਾ ਤੇ ਆਓ ਆਪਾਂ ਹੁਣ ਇਸ ਚੀਜ਼ ਨੂੰ ਵੀ ਦੇਖਣਾ ਚਾਹਾਂਗੇ ਵੀ ਇਹਦੀ ਪੀਐਚ ਇਹ ਕਿਵੇਂ ਕੰਟਰੋਲ ਕਰਦਾ ਪਾਣੀ ਦੀ।
ਵੱਖਰਾ ਵੱਖਰਾ ਕਰ। ਹਾਂਜੀ ਹਾਂਜੀ। ਕੰਟਰੋਲ। ਇੱਕ ਹੋਰ ਦੱਸੋ ਡਾਕਟਰ ਸਾਹਿਬ, ਜਿਵੇਂ ਜਿੰਕ ਕਿੰਨੇ ਪਰਸੈਂਟ ਹੈ ਇਹ 'ਚ ਤੇ ਬੋਰੋਨ ਵਗੈਰਾ ਜਾਂ ਸਲਫਰ?
ਯੈਸ, ਇਹਦੇ ਵਿੱਚ ਸਰ ਜ਼ਿੰਕ ਜਿਹੜਾ ਹੈ ਇਹ 1% ਹੈ।
ਮਤਲਬ
ਕਹਿਣ ਨੂੰ 1% ਘੱਟ ਲੱਗਦਾ, ਪਰ ਜੇ ਆਪਾਂ 100 ਗ੍ਰਾਮ ਚਲੇਟਡ, ਇਹ ਜੇ ਆਪਾਂ 1% ਦਾ ਮਤਲਬ ਹੈ ਜੇ ਆਪਾਂ ਜ਼ਿੰਕ ਦੀ ਇਕੱਲੀ ਸਪਰੇਅ ਕਰਨੀ ਹੋਵੇ ਤਾਂ ਇਹ 100 ਗ੍ਰਾਮ ਕਰਨਾ ਪਏਗਾ, ਤਾਂ 100 ਗ੍ਰਾਮ ਇਹਦੇ ਵਿੱਚ ਪਾਇਆ ਹੋਇਆ, 100 ਗ੍ਰਾਮ ਚਲੇਟਡ ਜ਼ਿੰਕ।
ਅੱਛਾ, ਠੀਕ ਹੈ। ਅੱਛਾ, 100 ਗ੍ਰਾਮ ਹੋ ਗਿਆ ਮਤਲਬ 1%। ਠੀਕ ਹੈ, ਠੀਕ ਹੈ। ਤੇ ਇਹਦੇ ਬਾਰੇ ਦੱਸੋ ਕਿਵੇਂ ਇਹਦਾ ਪੀਐਚ ਲੈਵਲ ਵਗੈਰਾ।
ਹਾਂ ਡਾਕਟਰ ਸਾਹਿਬ, ਆਪਾਂ ਹੁਣ ਜਿਹੜੇ ਪੀਐਚ, ਸਰ ਆਪਾਂ ਜਿਹੜੇ ਪੀਐਚ ਦੀ ਗੱਲ ਕਰਾਂਗੇ ਤਾਂ ਸਭ ਤੋਂ ਪਹਿਲਾਂ ਅਸੀਂ ਤਿੰਨ ਤਰੀਕਿਆਂ ਨਾਲ ਇਹਦਾ ਪੀਐਚ ਚੈੱਕ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾਰਮਲ ਪਾਣੀ ਦੀ ਪੀਐਚ ਦਿਖਾਊਂਗਾ ਵੀ ਜਿਹੜਾ ਨਾਰਮਲ ਪਾਣੀ ਦਾ ਪੀਐਚ ਕਿੰਨਾ ਹੈ।
ਠੀਕ ਹੈ। ਇਹ ਜਿਹੜਾ ਕਿੱਥੋਂ ਲਿਆ ਹੋਇਆ ਪਾਣੀ ਜਿਵੇਂ ਇਹ ਜੀ?
ਇਹ ਪਾਣੀ ਜਿਹੜਾ ਹੈਗਾ ਸਰ, ਇਹ ਬੋਰ ਦਾ ਪਾਣੀ ਲਿਆ, ਬੋਰ ਦਾ ਪਾਣੀ ਲਿਆ ਹੋਇਆ ਨਾਰਮਲ।
ਅੱਛਾ, ਬੋਰ ਦਾ ਪਾਣੀ। ਕੋਲੇ ਆ ਕੇ ਦਿਖਾਓ।
ਤੁਸੀਂ ਹੁਣ ਦੇਖ ਪਾਓਗੇ ਜੀ ਇਹਦੀ ਪੀਐਚ ਹੈ ਜਿਹੜੀ 7.6 ਹੈ।
ਠੀਕ ਹੈ ਜੀ।
ਹੁਣ ਇਸੇ ਘੋਲ ਦੇ ਵਿੱਚ
7.6 ਇਹ ਜ਼ਿਆਦਾ ਕਿ ਕਿਵੇਂ ਹੈ ਜੀ?
ਇਹ ਜਿਹੜੀ ਹੈ, ਵੈਸੇ ਜਿਹੜੀ ਨਾਰਮਲ ਪੀਐਚ ਹੁੰਦੀ ਹੈ ਉਹ 6.5 ਤੋਂ 7.5 ਹੁੰਦੀ ਹੈ।
ਠੀਕ ਹੈ ਜੀ।
ਇਸ ਤਰੀਕੇ ਨਾਲ ਦੇਖਿਆ ਜਾਵੇ ਪਾਣੀ ਦੀ ਪੀਐਚ ਇਹ ਇੱਕ ਤਰੀਕੇ ਨਾਲ ਠੀਕ ਹੈ, 7.5 ਤੋਂ ਉੱਪਰ ਜਾਂਦੀ ਖਾਰਾ ਪਾਣੀ ਹੋਣਾ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ। ਠੀਕ ਹੈ ਜੀ।
ਤਾਂ ਹੁਣ ਮੈਂ ਤੁਹਾਨੂੰ ਇਹ ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਐਕੂ ਸਪਰੇ, ਪਹਿਲਾਂ ਵੀ ਦੱਸਿਆ ਸਰ ਵੀ ਐਕੂ ਸਪਰੇ ਸੀਰੀਅਲ ਦਾ ਜਿਹੜਾ ਪੀਐਚ ਹੈ ਇਹ ਤੇਜ਼ਾਬੀ ਮਾਦੇ ਦਾ 4.5 ਤੋਂ 5.5 ਦਰਮਿਆਨ ਇਹਦਾ ਪੀਐਚ ਹੁੰਦਾ। ਆਪਾਂ ਜਿਹੜਾ ਐਕੂ ਸਪਰੇ ਸੀਰੀਅਲ ਦਾ ਪੈਕੇਟ ਹੈ, ਇਸ ਦਾ ਵਜ਼ਨ ਜਿਹੜਾ ਲਿਆ ਹੋਇਆ, ਇਹਦੇ ਵਿੱਚੋਂ ਆਪਾਂ ਇਹਨੂੰ ਮਿਕਸ ਕਰਦੇ ਆ ਪਾਣੀ ਦੇ ਵਿੱਚ,
ਯਾਰ ਖੁੱਲਾ ਇਧਰੋਂ ਆ ਗਿਆ।
ਇਹਨੂੰ ਆਪਾਂ ਘੋਲਦੇ ਹਾਂ। ਹੁਣ ਇਹਦਾ ਘੋਲ ਤਿਆਰ ਕਰਦੇ ਹਾਂ। ਇਹ ਉਨੀ ਡੋਜ਼ ਲਿੱਤੀ ਹੋਈ ਸੀ ਜਿੰਨੀ ਕਿ ਆਪਾਂ ਨੂੰ ਖੇਤ ਵਿੱਚ ਪ੍ਰਤੀ ਲੀਟਰ ਪਾਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ।
ਪਹਿਲਾਂ ਆਪਣਾ 7.6 ਸੀ। ਆਓ ਆਪਾਂ ਚੈੱਕ ਕਰਦੇ ਹਾਂ ਵੀ ਇਹਨੂੰ ਘੋਲਣ ਤੋਂ ਬਾਅਦ ਇਹਦਾ ਪੀਐਚ ਕਿੰਨਾ ਹੋ ਗਿਆ।
ਤੁਸੀਂ ਦੇਖੋਗੇ ਇਸ ਦਾ pH 5.9 ਦੇ ਆਸੇ-ਪਾਸੇ ਚਲਾ ਗਿਆ, 5.9 ਚਲਾ ਗਿਆ।
ਠੀਕ ਹੈ,
ਮਤਲਬ ਮੋਟਾ ਮੋਟੀ 1.5 ਜਿਹੜਾ ਹੈ ਇਸਨੇ ਪਾਣੀ ਦਾ pH ਜਿਹੜਾ ਤੁਹਾਡਾ ਘਟਾਤਾ ਹੈਗਾ।
ਘਟਾ ਦਿਓ। ਠੀਕ ਹੈ,
1.5 pH ਘਟਾਉਣ ਦਾ ਮਤਲਬ ਹੈ ਜਦੋਂ ਵੀ ਤੁਹਾਡਾ ਕੋਈ ਵੀ ਸਪਰੇਅ ਦਾ ਘੋਲ ਹੈ, ਜੇ ਤੁਹਾਡਾ ਉਹਦਾ pH 6 ਤੋਂ ਥੱਲੇ ਥੱਲੇ ਚੱਲਦਾ ਹੈ ਤਾਂ ਰਿਜ਼ਲਟ ਤੁਹਾਨੂੰ ਨਤੀਜੇ ਹਰ ਇੱਕ ਸਪਰੇਅ ਦੇ ਬਹੁਤ ਅੱਛੇ ਆਉਂਦੇ ਨੇ, ਚਾਹੇ ਉਹ ਕੀਟਨਾਸ਼ਕ ਹੈ, ਚਾਹੇ ਤੁਹਾਡਾ ਉਹ ਕੋਈ ਵੀ ਖਾਦ ਹੈ, ਨਿਊਟਰੀਐਂਟ ਹੈ।
ਸਮਝ ਗਏ। ਵਧੀਆ।
ਆਓ ਹੁਣ ਆਪਾਂ ਜਿਹੜਾ ਤੁਸੀਂ ਆਮ ਤੌਰ ਤੇ ਝੋਨੇ ਦੇ ਵਿੱਚ ਕੋਈ ਫੰਗੀਸਾਈਡ ਵਰਤਦੇ ਹੋ, ਜਿਹੜਾ ਕਿ ਮੈਂ ਇੱਕ ਫੰਗੀਸਾਈਡ ਲੈਣ ਲੱਗਿਆ ਦੋਸਤੋ, ਇਹ ਇੱਕ GSP ਇਹ ਕੰਪਨੀ ਹੈ ਤੇ ਇਹਦਾ ਜਿਹੜਾ ਟੈਕਨੀਕਲ ਹੈ ਅਜੋਕਸੀਸਟ੍ਰੋਬਿਨ
ਟੈਬੂਕੋਨਾਜ਼ੋਲ।
ਤੇ ਟੈਬੂਕੋਨਾਜ਼ੋਲ ਹੈ।
ਠੀਕ ਹੈ,
ਇਹਨੂੰ ਵੀ ਆਪਾਂ ਉਸੇ ਪਾਣੀ ਦੇ ਵਿੱਚ ਪਾ ਕੇ ਇੱਕ ਵਾਰੀ ਇਹਦਾ ਜਿਹੜਾ ਆਪਾਂ ਚੈੱਕ ਕਰਦੇ ਹਾਂ ਕਿੰਨੀ ਕੁ ਮਾਤਰਾ ਪਾਉਣੀ ਵਾਲੀ।
ਬਸ ਠੀਕ।
ਇਹ ਇੱਕ ਫੰਗੀਸਾਈਡ ਦਾ ਘੋਲ ਤਿਆਰ ਕਰ ਰਹੇ ਹਾਂ ਜੀ, ਇਹ ਆਪਾਂ ਉਹ ਇਸ ਦਾ pH check ਕਰਦੇ ਹਾਂ।
ਕਈ ਵਾਰ ਡਾਕਟਰ ਸਾਹਿਬ 13-0-45 ਘੁਲਦਾ ਕਹਿੰਦੇ ਔਖਾ, ਸਾਨੂੰ ਫੀਡਬੈਕ ਮਿਲਦੀ ਹੈ, ਤਾਂ ਇਹ ਮਤਲਬ ਉਹ ਦਿੱਕਤ ਤਾਂ ਨਹੀਂ ਜਿਵੇਂ 13-0?
ਨਹੀਂ, ਇਹਦੇ ਵਿੱਚ ਕੋਈ ਦਿੱਕਤ ਨਹੀਂ ਜੀ, ਕਿਉਂਕਿ ਇਹ ਉਤਪਾਦ ਆਲਰੇਡੀ ਦੱਸਿਆ ਜਿਵੇਂ ਕਿ ਮੈਂ ਤੇਜ਼ਾਬੀ ਮਾਦੇ ਦਾ ਹੋਣ ਕਰਕੇ ਇਹਦੀ ਜਿਹੜੀ pH ਹੈ ਤੁਹਾਡੇ ਸਾਹਮਣੇ ਆਪਾਂ ਪਾਣੀ ਦੀ pH ਘਟਾਤੀ ਤਾਂ ਇਹਨੂੰ ਘੋਲਣ 'ਚ ਕੋਈ ਦਿੱਕਤ ਆਪਾਂ ਨੂੰ ਨਹੀਂ ਆਉਂਦੀ ਘੋਲਣ ਦੇ ਵਿੱਚ, ਕਿਉਂਕਿ 13045 ਦਾ ਆਪਦਾ ਜਿਹੜਾ ਪੋਟਾਸ਼ ਹੈ ਉਹਦਾ ਆਪਦਾ pH ਜ਼ਿਆਦਾ ਹੁੰਦਾ ਹੈ, ਇਸ ਕਰਕੇ ਉਹਦੀ ਜਿਹੜੀ ਪਾਣੀ ਵਿੱਚ ਘੁਲਣਸ਼ੀਲਤਾ ਹੁੰਦੀ ਹੈ ਉਹ ਬਹੁਤ ਘੱਟ ਹੁੰਦੀ ਹੈ, ਆਪਾਂ ਨੂੰ ਦਿੱਕਤ ਆ ਜਾਂਦੀ ਹੈ।
ਠੀਕ ਹੈ। 13-0-45। ਹਾਂਜੀ
ਇਸ ਐਕੂਸਪਰੇ ਸੀਰੀਅਲ ਨੂੰ ਘੋਲਣ ਵਿੱਚ ਕੋਈ ਦਿੱਕਤ ਨਹੀਂ ਆਏਗੀ। ਤੁਸੀਂ ਦੇਖੋਗੇ ਸਰ ਇਸ ਦਾ pH ਹੈ ਜਿਹੜਾ ਘੋਲਣ ਤੋਂ ਬਾਅਦ 7.2 ਹੋ ਗਿਆ ਸਪਰੇਅ ਤੋਂ ਬਾਅਦ।
ਹਾਂਜੀ
ਨਾਰਮਲ ਪਾਣੀ ਦਾ pH ਆਪਾਂ ਪਹਿਲਾਂ ਚੈੱਕ ਕੀਤਾ ਸੀ 7.6 ਦੇ ਆਸ-ਪਾਸ, 7.6 ਸੀਗਾ।
ਹਾਂਜੀ ਹਾਂਜੀ।
ਥੋੜਾ ਤਾਂ ਇਸਨੇ ਵੀ ਡਾਊਨ ਕੀਤਾ, ਪਰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਜੇ ਸਪਰੇਅ ਵਾਲੇ ਘੋਲ ਦਾ pH ਥੋੜਾ ਘੱਟ ਹੋਏਗਾ ਤਾਂ ਤੁਹਾਨੂੰ ਨਤੀਜੇ ਜਿਹੜੇ ਆ ਚੰਗੇ ਮਿਲਣਗੇ। ਆਓ ਆਪਾਂ ਹੁਣ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਆਪਾਂ ਇਹਨੂੰ ਕਾਪਰ ਨੂੰ ਛੱਡ ਕੇ ਕਿਸੇ ਵੀ ਚੀਜ਼ ਨਾਲ ਮਿਕਸ ਕਰ ਸਕਦੇ ਹਾਂ। ਆਓ ਆਪਾਂ ਥੋੜਾ ਇਹਨੂੰ ਮਿਕਸ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋਗੇ ਬਿਲਕੁਲ ਨਹੀਂ ਫਟਿਆ, ਇਹ ਮਿਕਸ ਹੋ ਗਿਆ ਆਪਸ ਦੇ ਵਿੱਚ।
ਹੂੰ
ਆਪਾਂ ਨੂੰ ਖਤਰਾ ਰਹਿੰਦਾ ਵੀ ਇਹਦੇ ਵਿੱਚ ਫੰਗੀਸਾਈਡ ਦੇ ਵਿੱਚ ਦੋ ਸਪਰੇਆਂ ਆਲਰੇਡੀ ਮਿਕਸ ਨੇ।
ਘੋਲਣਾ।
ਆਪਾਂ ਹੁਣ ਜਿਹੜੀ ਫੰਗੀਸਾਈਡ ਦਾ ਘੋਲ ਤਿਆਰ ਕੀਤਾ ਸੀ ਉਸ ਨੂੰ ਤੇ 12-035 ਐਕੂ ਸਪਰੇ ਸੀਰੀਅਲ ਦੇ ਘੋਲ ਨੂੰ ਮਿਕਸ ਕੀਤਾ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋਗੇ ਫਟਿਆ ਨਹੀਂ ਹੈ। ਆਓ ਆਪਾਂ ਰਲ ਕੇ ਹੁਣ ਇਹਦੀ ਪੀਐਚ ਵੀ ਚੈੱਕ ਕਰਦੇ ਹਾਂ। ਤੁਸੀਂ ਦੇਖੋਗੇ ਵੀ ਇਸ ਦੀ ਪੀਐਚ 6.4 ਰਹਿ ਗਈ ਹੈ।
ਅੱਛਾ, ਪਹਿਲਾਂ 7 ਪੁਆਇੰਟ ਕੁਛ ਸੀ, ਹੈ ਨਾ?
7.3 ਸੀਗੀ ਪਹਿਲਾਂ ਜੀ, ਫਿਰ ਘੋਲ ਤੋਂ ਬਾਅਦ ਜਿਹੜੀ ਸੀਗੀ 7.2, 7.2 ਰਹਿ ਗਈ ਸੀ।
ਹਾਂਜੀ ਹਾਂਜੀ
ਤੇ ਹੁਣ ਇਹਦੀ 6.4 ਰਹਿ ਗਈ ਹੈ, ਯਾਨੀ ਕਿ 0.8, ਲਗਭਗ ਇੱਕ pH level ਇਹਦਾ ਡਾਊਨ ਹੋ ਗਿਆ ਹੈ ਇਹ ਘੋਲ ਤਿਆਰ ਕਰਨ ਤੋਂ ਬਾਅਦ।
ਅੱਛਾ ਜੀ। ਇਹਦਾ ਮਤਲਬ ਵੀ ਪੰਜਾਬੀ 'ਚ ਮਤਲਬ ਵੀ ਵੱਧ ਕੰਮ ਕਰੂ ਜੀ ਆਪਾਂ।
ਇਹ ਵੱਧ ਕੰਮ ਕਰੂ ਪੰਜਾਬੀ 'ਚ ਗੱਲ ਕਰਾਂਗੇ ਤਾਂ।
ਜਿਹੜੀ ਚਾਹੇ ਫੰਗੀਸਾਈਡ
ਮਿਕਸ ਕੀਤਾ ਹੋਇਆ।
ਚਾਹੇ ਸੁੰਡੀ ਵਾਲੀ, ਜਾਂ ਵੱਧ ਕੰਮ ਕਰੂ।
ਹਾਂ, ਆਮ ਤੌਰ ਤੇ ਇਹ ਹੁੰਦਾ ਵੀ ਜੇ ਆਪਾਂ ਖਾਦ ਰਲਾ ਲਈ ਤਾਂ ਦਵਾਈ ਕੰਮ ਨਹੀਂ ਕਰਦੀ।
ਠੀਕ ਹੈ। ਹਾਂਜੀ ਹਾਂਜੀ, ਕਹਿ ਦਿੰਦੇ ਆ, ਸਹੀ ਹੈ, ਸਹੀ ਹੈ।
ਹਾਂਜੀ,
ਸਮਝ ਗਏ, ਜਿੰਨਾ ਪੀਐਚ ਪਾਣੀ ਦਾ ਘੱਟ ਹੋਊ, ਉਨਾ ਵੱਧ ਕੰਮ ਕਰੂ।
ਉਹਨਾਂ ਵੱਧ ਕੰਮ ਕਰੂਗੀ ਜੀ।
ਠੀਕ ਹੈ।
ਤਾਂ ਇਸ ਕਰਕੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਆਪਣੇ ਝੋਨੇ ਦੀ ਥੋਥ ਘਟਾਉਣ ਵਿੱਚ, ਦਾਣਿਆਂ ਦੀ ਗਿਣਤੀ ਵਧਾਉਣ ਵਿੱਚ ਤੇ ਇਹ ਵਧੀਆ ਸਪਰੇਅ ਹੈ,
ਤੇ ਵਧੀਆ ਸਪਰੇਅ ਦੇ ਰਿਜ਼ਲਟ, ਉਹਦੇ ਰਿਜ਼ਲਟ ਵੱਧ ਆਉਣਗੇ ਨਾ।
ਰਿਜ਼ਲਟ ਵੱਧ ਆਉਣਗੇ। ਤੇ ਤੁਸੀਂ ਇਸ ਨੂੰ ਆਪਣੇ ਵਰਤ ਕੇ ਦੇਖੋ ਤੁਸੀਂ ਇਸ ਚੀਜ਼ ਨੂੰ। ਤੇ ਇਹਦੀ ਡੋਜ਼ ਸਰ ਹੈਗੀ ਹੈ 10 ਗ੍ਰਾਮ 1 ਲੀਟਰ ਪਾਣੀ, ਯਾਨੀ ਕਿ ਕਿਲੋ ਪ੍ਰਤੀ ਕਿੱਲਾ।
ਤੇ ਫਿਰ ਕਿੰਨੀ ਡੋਜ਼ ਡਾਕਟਰ ਸਾਹਿਬ ਚਾਹੀਦੀ ਹੈ ਇਹਦੀ? ਪਾਣੀ। ਠੀਕ ਹੈ ਜੀ, ਵੀ 100 ਲੀਟਰ ਪਾਣੀ ਲਾਉਂਦੇ ਆ ਤਾਂ ਕਿਲੋ ਹੋ ਗਿਆ।
100 ਲੀਟਰ ਪਾਣੀ ਦਾ 1 ਕਿਲੋ ਹੈ।
ਠੀਕ ਹੈ।
ਤੇ ਮੈਂ ਨਾਲ ਨਾਲ ਇੱਕ ਚੀਜ਼ ਹੋਰ ਵੀ ਗੱਲ ਕਰਨੀ ਚਾਹਾਂਗਾ ਡਾਕਟਰ ਸਾਹਿਬ ਇਸ ਚੀਜ਼ ਸਾਰੇ ਇਸ ਚੀਜ਼ ਵਾਸਤੇ ਵੀ ਜਿਹੜਾ ਇਹ ਉਤਪਾਦ ਹੈ ਇਹ ਖਾਸ ਤੌਰ ਤੇ ਇੱਕ ਕ੍ਰੌਪ ਸਪੈਸੀਫਿਕ ਕਣਕ, ਝੋਨਾ ਤੇ ਮੱਕੀ ਲਈ ਅਸੀਂ ਜਿਹੜਾ ਹੈ ਇਹ ਤਿਆਰ ਕੀਤਾ ਹੈ।
ਹਾਂਜੀ ਹਾਂਜੀ। ਮੱਕੀ। ਠੀਕ ਹੈ, ਠੀਕ ਹੈ।
ਧੰਨਵਾਦ।
ਧੰਨਵਾਦ ਜੀ। ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ।